ਸੌ ਦੀ ਦਵਾਈ ਲੈ ਕੇ ਬਿਨਾਂ ਪੈਸੇ ਦਿੱਤੇ ਮੈਡੀਕਲ ਸਟੋਰ ਤੋਂ ਰਫੂ ਚੱਕਰ ਹੋ ਗਏ। ਦੁਕਾਨਦਾਰ ਨੇ ਦੱਸਿਆ ਕਿ ਨੌਜਵਾਨ ਲੁੱਟ ਦੀ ਨੀਅਤ ਦੇ ਨਾਲ ਆਏ ਸਨ ਅਤੇ ਦੁਕਾਨ ਦੀ ਰੇਕੀ ਕਰ ਰਹੇ ਸੀ, ਪਰ ਜਦੋਂ ਦੇਖਿਆ ਕਿ ਦੁਕਾਨ ਦੇ ਵਿੱਚ ਪੰਜ ਛੇ ਲੋਕ ਮੌਜੂਦ ਨੇ ਤਾਂ ਉਹ ਪੈਸੇ ਦਿੱਤੇ ਬਿਨਾਂ ਹੀ ਉੱਥੋਂ ਰਫੂ ਚੱਕਰ ਹੋ ਗਏ। ਘਟਨਾ ਦੀ ਸੀਸੀਟੀਵੀ ਵੀ ਕੈਮਰੇ ਦੇ ਵਿੱਚ ਕੈਦ ਹੋ ਗਈ।
ਨਾ ਜੀ, ਮੈਂ ਮੈਡੀਕੇਅਰ ਦੁਕਾਨ ਹੈ ਮੇਰੀ ਮੈਡੀਸਨ ਦੀ। ਕੋਈ ਦੋ ਬੰਦੇ ਆਏ। ਪਹਿਲੇ ਇੱਕ ਬੰਦਾ ਆਇਆ, ਉਹਨੇ ਬਾਹਰੋਂ ਅੰਦਰ ਮੇਰੇ ਕੋਲ ਦੋ ਕਸਟਮਰ ਖੜੇ ਸੀ, ਉਹਨੇ ਬਾਹਰੋਂ ਝਾਤੀ ਮਾਰ ਕੇ ਫਿਰ ਵਾਪਸ ਚਲ ਗਿਆ। ਪਿੱਛੇ ਗੱਡੀ ਖੜੀ ਸੀ ਉਹਨਾਂ ਦੀ। ਉਹ ਫਿਰ ਆਇਆ ਦੁਬਾਰਾ, ਉਹਦੇ ਨਾਲ ਇੱਕ ਬੰਦਾ ਹੋਰ ਆਇਆ। ਉਹਨਾਂ ਨੇ ਕਹਿੰਦੇ ਜੀ ਸਾਡੀ ਮੇਰੇ ਨਾ ਬੀਪੀ ਚੈੱਕ ਕਰ ਦਿਓ। ਮੈਂ ਕਿਹਾ ਮੇਰੀ ਤਬੀਅਤ ਨਹੀਂ ਖਰਾਬ, ਮੇਰੇ ਸਿਰ ਪੀੜ ਹੁੰਦੀ ਹੈ ਬੜੀ। ਮੈਂ ਮੁੰਡੇ ਨੂੰ ਕਿਹਾ, ਮੈਂ ਚੱਲ ਕਰਦੇ ਆ ਦੋ ਮਿੰਟ। ਬੀਪੀ ਚੈੱਕ ਕਰਾਉਣ ਲੱਗ ਪਏ। ਉਹਨੇ ਜਦੋਂ ਉਹ ਦੂਜਾ ਮੁੰਡਾ ਆ ਕੇ ਨਾ ਸਾਰੇ ਰੈਕੀ ਕਰਨ ਲੱਗ ਪਏ ਅੰਦਰ। ਉਹ ਪਹਿਲੇ ਰੈਕੀ ਕਰਦਾ, ਉਹਨੇ ਵੇਖਿਆ ਵੀ ਅੰਦਰ ਬੰਦੇ ਮੁੰਡੇ ਦੋ ਤਿੰਨ, ਅ- ਕਿਉਂਕਿ ਆਲਰੇਡੀ ਤਿੰਨ ਚਾਰ ਜਣੇ ਖੜੇ ਸੀ, ਉਹਨਾਂ ਦਾ ਪੇਸ਼ ਨਹੀਂ ਗਈ ਜਾਂ ਕੁਛ ਰੱਬ ਜਾਣਦਾ ਕੀ ਪਲਾਨਿੰਗ ਸੀ ਉਹਨਾਂ ਦੀ। ਤੇ ਅਸੀਂ ਵੀ ਦੋਨੇ ਜਾਣੇ, ਮੇਰਾ ਬੇਟਾ ਵੀ ਨਾਲ ਸੀ, ਨਾਲ ਦੋ ਉਹਦਾ ਇੱਕ ਦੋਸਤ ਸੀ, ਨਾਲ ਇਹ ਦੋ ਕਸਟਮਰ ਖੜੇ ਸੀ ਹੋਰ। ਤੇ ਉਹ ਬੀਪੀ ਚੈੱਕ ਕਰਾ ਕੇ ਨਾ ਤੇ ਉਹਨੇ ਉਹਦੇ ਕੰਨ 'ਚ ਕੁਛ ਕਿਹਾ ਤੇ ਉਹ ਵਾ- ਬਾਹਰ ਆ ਗਿਆ। ਤੇ ਉਹਨੇ ਮੈਨੂੰ ਕਿਹਾ, ਦੂਜਾ ਕਹਿੰਦਾ ਫਿਰ ਦਵਾਈ ਲੈ ਲਓ, ਇੱਕ ਪੱਤਾ ਲੈ ਲਓ। ਉਹਨੇ ਇੱਕ ਪੱਤਾ ਲਿਆ ਮੇਰੇ ਕੋਲੋਂ, ਹਜ਼ਾਰ ਰੁਪਏ, ਨੌ ਸੌ ਕਿੰਨੇ ਰੁਪਏ ਦਾ ਪੱਤਾ ਸੀ, ਪਲੱਸ ਇੱਕ ਵੈਸਲੀਨ ਦੀ ਸ਼ੀਸ਼ੀ ਲਈ। ਆਪ ਉਹ ਜਾ ਕੇ ਗੱਡੀ 'ਚ ਬਹਿ ਗਿਆ ਤੇ ਦੂਜੇ ਬੰਦੇ ਨੇ ਨਾ ਉਹਨੇ ਚਿਰ ਨੂੰ ਫਟਾਫਟ ਫੜਿਆ ਤੇ ਮੈਨੂੰ ਆਉਂ ਕਰਕੇ ਵੀ ਤੇ ਦੌੜ, ਮੈਂ ਆਵਾਜ਼ਾਂ ਦਿੰਦਾ ਰਹਿ ਗਿਆ ਵੀ ਪੈਸੇ, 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 ਤੋਂ ਦੌੜ ਕੇ ਤੇ ਗੱਡੀ 'ਚ ਬਹਿ ਗਿਆ।
ਗੱਡੀ 'ਚ ਪੈਸੇ ਲਈ ਤੁਹਾਡੇ?
ਹਾਂ, ਗੱਡੀ 'ਚ ਬਹਿ ਗਿਆ।
ਕਿੰਨੇ ਜਣੇ ਆਏ?
ਦੋ ਅੰਦਰ ਦੋ ਜਣੇ ਆਏ ਗੱਡੀ 'ਚ, ਹੋਰ ਪਤਾ ਨਹੀਂ ਕਿੰਨੇ ਜਾਣੇ ਸੀ।
ਕੋਈ ਫੇਸ ਵਗੈਰਾ ਕਵਰ ਕੀਤੇ ਹੋਏ ਸੀ?
ਨਾ ਨਾ, ਕੁਛ ਨਹੀਂ। ਉਹ ਮੇਰੇ ਕੋਲ ਫੁਟੇਜ ਹੈਗੀ ਆ, ਮੈਂ ਤੁਹਾਨੂੰ ਹੁਣੇ ਮੈਂ ਫੁਟੇਜ ਦਿਖਾ ਦੇਖਣੇ ਆ, ਕੈਮਰਾ ਦੇਖ ਰਹੇ ਆ ਅਸੀਂ।
ਤੇ ਕੋਈ ਇਹਨਾਂ ਕੋਲ ਹਥਿਆਰ ਵਗੈਰਾ ਵੀ?
ਪਤਾ ਨਹੀਂ ਯਾਰ ਸਰ, ਕੁਛ ਨਹੀਂ ਪਤਾ ਲੱਗਾ ਸਾਡੇ ਨੂੰ। ਹਾਂ, ਤੇ ਸਾਨੂੰ ਤੇ ਇਹ ਸਾਡੇ ਨਾਲ ਤੇ ਬਾਰਗੇਨਿੰਗ ਕਰਕੇ ਦੌੜ ਗਏ, ਪਰ ਜਿੰਨਾ ਉਹਨਾਂ ਦੇ ਹਾਵ ਭਾਵ ਵੀ ਉਹ ਕੋਈ ਅੱਛੇ ਨਹੀਂ ਲੱਗਣ ਦੇ।
ਕੈਸ਼ ਕਿੰਨਾ ਸੀ ਤੁਹਾਡੇ ਕੋਲ?
ਕੈਸ਼ ਨਹੀਂ, ਕੈਸ਼ ਨਹੀਂ ਲੈ ਕੇ ਗਏ। ਸ- ਹਾਂ, ਮੈਡੀਸਨ ਲੈ ਗਏ, ਉਹਦੇ ਪੈਸੇ ਨਹੀਂ ਦੇ ਕੇ ਗਏ।
ਮੈਡੀਸਨ ਵਗੈਰਾ ਲੈ ਕੇ?
ਉੱਦਾਂ ਪੈਸੇ, ਮਤਲਬ ਪੈਸੇ ਮੈਂ ਵਾਜਾਂ ਮਾਰਦਾ ਕੇ ਦੌੜ ਕੇ ਦੌੜ ਗਏ।
ਕਿੰਨੇ ਜਣੇ?
ਉਹ ਦੋ ਜਣੇ ਦੌੜ ਗਏ ਆ ਤੇ ਗੱਡੀ 'ਚ ਪਤਾ ਨਹੀਂ ਅੰਦਰ ਕਿੰਨੇ, ਬਾਹਰ ਕਿੰਨੇ ਬੈਠੇ ਸੀ, ਉਹ ਨਹੀਂ ਮੈਨੂੰ ਪਤਾ।
ਗੱਡੀ 'ਚ? ਸੁਰੱਖਿਆ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਇਹ ਤੇ ਭਾਜੀ ਦਿਨੇ ਦੁਪਹਿਰੀ ਦੇਖੋ ਸਵਾ ਨੌ ਦਾ ਟਾਈਮ ਆ ਸਾਡਾ, ਤੇ ਵੈਸੇ ਦੋ ਦਵਾ- ਦਵਾਈਆਂ ਦਾ ਕੰਮ ਤੇ ਵੈਸੇ ਦਸ ਵਜੇ ਤੱਕ। ਹੁਣ ਅਸੀਂ ਦੱਸੋ ਕਿਸ ਤਰ੍ਹਾਂ ਬੈਠੀਏ?
ਸੁਰੱਖਿਆ ਨੂੰ ਲੈ ਕੇ ਮਹਿਸੂਸ ਕਰਦੇ ਹੋ ਕਿ ਅਨਸੇਫ?
ਬਹੁਤ ਜ਼ਿਆਦਾ ਹੀ ਅਨਸੇਫ ਮਹਿਸੂਸ ਕਰਦੇ ਹਾਂ ਜੀ ਅੱਜ।
ਕਾਰੋਬਾਰ ਕਿੰਨਾ ਕਿੰਨਾ ਕੁ ਔਖਾ ਹੋ ਗਿਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਭਾਜੀ।
ਜੇ ਮੰਨ ਲਓ ਤੁਸੀਂ ਕੱਲ੍ਹ ਤੋਂ ਡਰਦੇ ਮੈਡੀਕਲ ਸਟੋਰ ਨਹੀਂ ਖੋਲ੍ਹਦੇ, ਕਿਸੇ ਨੂੰ ਦਵਾਈ ਦੀ ਲੋੜ ਪੈਂਦੀ ਹੈ ਤਾਂ ਵੀ?
ਭਾਜੀ ਕਿਸ ਤਰ੍ਹਾਂ ਕਰੀਏ? ਇਸ- ਦ- ਉਹਨਾਂ ਹਰ ਸਾਡਾ ਕੰਮ ਹੀ ਇਸ ਤਰ੍ਹਾਂ ਦਾ, ਅਸੀਂ ਕਿਸੇ ਨੂੰ ਨਾਮ ਨਹੀਂ ਕਰ ਸਕਦੇ। ਐਜ਼ ਏ ਹਿਊਮਨ ਬੀਇੰਗ ਜਿਹੜੇ ਆ ਸਾਨੂੰ, ਅਸੀਂ ਭਾਵੇਂ ਘਰ ਬੈ- ਸਾਡੇ ਜਿੰਨਾ ਮਰਜ਼ੀ ਜ਼ਰੂਰੀ ਕੰਮ ਹੋਏ, ਸਾਨੂੰ ਆ ਕੇ ਦਵਾਈ ਦੇਣੀ ਪੈਂਦੀ ਆ।
ਕੋਈ ਨੁਕਸਾਨ ਹੋ ਸਕਦਾ ਸੀ ਜੀ ਜਾਨੀ?
ਨਾ, ਜੇ ਇੱਥੇ ਲੜਕੇ ਨਾ ਹੁੰਦੇ ਤੇ ਮੈਨੂੰ ਲੱਗਦਾ ਕਿ ਇਹ ਬੰਦੇ ਹੋਰ ਪਲੈਨਿੰਗ 'ਚ ਸੀ। ਉੱਥੇ ਤੁਸੀਂ ਉਹਨਾਂ ਦੀ ਵੇਖੋਗੇ ਹਾਵ ਭਾਵ ਦੇ ਉੱਤੇ, ਵੀਡੀਓ ਦੇ ਵਿੱਚ ਸਭ ਇਹ ਰੈਕੀ ਕਰਨ ਦੇ, ਆਲੇ ਦੁਆਲੇ ਦੇਖਣ ਦੇ, ਉਹਨਾਂ ਦੇ ਹਾਵ ਭਾਵ ਤੋਂ ਤੁਹਾਨੂੰ ਸਮਝ ਆ ਜਾਏਗੀ ਬੰਦੇ ਦੀ।
ਪੁਲਿਸ ਨੂੰ ਇਨਫੋਰਮ ਕੀਤਾ ਗਿਆ?
ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਵਾਲੇ ਆ ਰਹੇ ਆ।
ਕੀ ਮੰਗ ਕਰਦੇ ਪ੍ਰਸ਼ਾਸਨ?
ਨਹੀਂ, ਕੁਝ ਨਹੀਂ, ਬਸ ਬੰਦੇ ਨੂੰ ਆਇਡੈਂਟੀਫਾਈ ਕਰੋ। ਬ- ਅਸੀਂ ਤੇ ਕਹਿੰਦੇ ਹਾਂ ਬਸ ਬੰਦੇ ਆਇਡੈਂਟੀਫਾਈ ਕਰੋ। ਚਲੋ ਇੱਕ ਗੱਲ ਪੈਸੇ ਦੀ ਨਹੀਂ ਹੈਗੀ ਕਿ ਹਜ਼ਾਰ ਰੁਪਏ ਦੀ, ਇਹ ਮਤਲਬ ਕੱਲ੍ਹ ਨੂੰ ਵੱਡਾ ਨੁਕਸਾਨ ਵੀ ਹੋ ਸਕਦਾ ਹੈ।
ਕਿਤੇ ਹੋਰ ਨਾ ਕਿਸੇ ਨਾਲ?
ਕਿਸੇ ਹੋਰ ਨਾਲ ਹੋਰ ਵੱਡਾ ਵੀ ਨੁਕਸਾਨ ਹੋ ਸਕਦਾ।
ਸਮਾਂ ਕਿੰਨਾ ਕੁ ਹੋ ਗਿਆ ਘਟਨਾ ਨੂੰ?
ਅਹ ਹੁਣੇ ਹੀ ਹਲੇ ਵੀਹ ਪੱਚੀ ਮਿੰਟ ਦੀ ਗੱਲ ਆ, ਕੋਈ ਸਵਾ ਨੌ, ਨੌ ਵਜੇ ਕੇ ਵੀਹ ਪੱਚੀ ਮਿੰਟ ਦੀ ਗੱਲ ਆ, ਨੌ ਵੀਹ ਦੀ।
ਸ਼ਹਿਰ ਦੇ ਵਿੱਚ ਆ ਦੁਕਾਨ?
ਹਲੇ ਸੈਂਟਰ ਦੇ ਵਿੱਚ ਦੁਕਾਨ ਆ, ਆਲੇ ਦੁਆਲੇ ਸਾਰੀਆਂ ਦੁਕਾਨਾਂ ਖੁੱਲੀਆਂ।
ਗੁਰਦਾਸਪੁਰ ਸ਼ਹਿਰ ਦੇ ਭਗਵਾਨ ਸ਼੍ਰੀ ਪਰਸ਼ੂਰਾਮ ਚੌਂਕ ਦੇ ਨਜ਼ਦੀਕ ਪਸ਼ੂ ਹਸਪਤਾਲ ਦੇ ਬਾਹਰ ਕੁਝ ਖੋਖਿਆਂ ਨੂੰ ਅਚਾਨਕ ਅੱਗ ਲੱਗ ਗਈ, ਜਿਸ ਤੇ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੇ ਕਾਫੀ ਮੁਸ਼ੱਕਤ ਤੋਂ ਬਾਅਦ ਕਾਬੂ ਪਾਇਆ। ਉਧਰ ਖੋਖਿਆਂ ਦੇ ਮਾਲਕਾਂ ਦਾ ਕਹਿਣਾ ਹੈ ਕਿ ਕਿਸੇ ਵੱਲੋਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਨੁਕਸਾਨ ਕੀਤਾ ਗਿਆ, ਕਿਉਂਕਿ ਉਹਨਾਂ ਦਾ ਕਾਰੋਬਾਰ ਚੰਗਾ ਚੱਲਦਾ ਹੈ, ਤਾਂ ਕਿਸੇ ਸ਼ਰਾਰਤੀ ਨੇ ਉਹਨਾਂ ਦੇ ਨਾਲ ਸ਼ਰਾਰਤ ਕਰਕੇ ਇਹ ਖੋਖੇ ਸਾੜ ਦਿੱਤੇ ਨੇ। ਖੋਖਿਆਂ 'ਚ ਕੋਈ ਬਿਜਲੀ ਸਪਲਾਈ ਦਾ ਕਨੈਕਸ਼ਨ ਵੀ ਨਹੀਂ ਹੈ, ਜਿਸ ਦੇ ਨਾਲ ਕਿ ਸ਼ਾਰਟ ਸਰਕਟ ਦਾ ਖਤਰਾ ਹੋ ਸਕੇ। ਉਹਨਾਂ ਨੇ ਪ੍ਰਸ਼ਾਸਨ ਤੋਂ ਪੁਰਜ਼ੋਰ ਅਪੀਲ ਕੀਤੀ ਹੈ ਕਿ ਇਸ ਘਟਨਾ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਣੀ ਚਾਹੀਦੀ ਹੈ।
ਪਤਾ ਨਹੀਂ ਲੱਗਾ ਭਾਈ, ਘਰ ਗਏ ਆ, ਸਾਢੇ ਛੇ ਵਜੇ ਗਏ ਆ ਤੇ ਝੱਟ ਹੀ ਅੱਗ ਲੱਗ ਗਈ ਏ। ਪਤਾ ਹੀ ਨਹੀਂ ਲੱਗਾ ਭਾਜੀ, ਕਦੀ ਹੋਇਆ ਨਹੀਂ ਇਦਾਂ ਦਾ ਚਾਂਸ ਕਿ ਅੱਗ ਲੱਗ ਸਕਦੀ। ਨੁਕਸਾਨ ਹੋ ਗਿਆ ਭਾਜੀ ਕਿੰਨਾ ਹੀ ਸਾਡਾ ਤੇ ਸਵੇਰੇ ਸੌਦਾ ਨਹੀਂ ਲੱਗਣਾ ਇਸ ਹਿਸਾਬ ਨਾਲ ਜਿੱਦਾਂ ਦਾ ਨੁਕਸਾਨ ਹੋਇਆ। ਜਾਣ ਬੁੱਝ ਕੇ ਕਿਨੇ ਅੱਗ ਲਾਈ ਲੱਗਦਾ।
ਮੇਰਾ ਨਾਮ ਜਸਪਾਲ ਸਿੰਘ ਬੱਬੇ ਵਾਲੀ ਜੀ, ਮੈਂ ਆਟੋ ਯੂਨੀਅਨ ਗੁਰਦਾਸਪੁਰ ਦਾ ਪ੍ਰਧਾਨ ਹਾਂ ਜੀ। ਅਸੀਂ ਆਪਣੇ ਇਸ ਖੋਖੇ ਦੇ ਵਿੱਚ ਸਾਰਾ ਸਮਾਨ ਰੱਖਦੇ ਹਾਂ। ਇਹ ਖੋਖਾ ਧਾਰੀਵਾਲ ਛੋਲਿਆਂ ਵਾਲਿਆਂ ਦਾ ਜੀ, ਤੇ ਅਸੀਂ ਉਹਨਾਂ ਕੋਲੋਂ ਲੈ ਕੇ ਤੇ ਇਹਦੇ ਵਿੱਚ ਸਾਰਾ ਆਪਣਾ ਮੇਜ਼ ਕੁਰਸੀਆਂ ਰੱਖ ਕੇ ਜਾਂਦੇ ਹਾਂ। ਮੈਂ ਇੱਥੋਂ ਛੇ ਸਵਾ ਛੇ ਵਜੇ ਬੰਦ ਕਰਕੇ ਖੋਖਾ ਤੇ ਘਰ ਗਿਆ ਵਾਂ। ਘਰ ਜਾ ਕੇ ਤੇ ਮੈਂ ਬੈਠਾ ਮੂੰਹ ਹੱਥ ਧੋ ਕੇ, ਤੇ ਮੈਨੂੰ ਸੱਤ ਸਾਢੇ ਸੱਤ ਵਜੇ ਫੋਨ ਆਇਆ ਇੱਥੋਂ ਗੁਰਦਾਸਪੁਰੋਂ ਕਿਸੇ ਦਾ ਵੀ ਤੁਹਾਡੇ ਖੋਖੇ ਨੂੰ ਅੱਗ ਲੱਗ ਗਈ ਆ। ਮੈਨੂੰ ਯਕੀਨ ਨਹੀਂ ਹੋਇਆ ਵੀ ਅੱਗ ਲੱਗ ਗਈ। ਮੈਂ ਮੁੰਡਾ ਮੇਰਾ ਰੋਹਿਤ ਦਾ ਦੋਸਤ ਇੱਥੇ ਗੁਰਦਾਸਪੁਰ ਦਾ, ਮੈਂ ਉਹਨੂੰ ਫੋਨ ਕੀਤਾ ਵੀ ਰੋਹਿਤ, ਜਾ ਕੇ ਵੇਖੀ ਯਾਰ, ਖੋਖੇ ਨੂੰ ਅੱਗ ਲੱਗ ਗਈ ਆ। ਇਹ ਰੋਹਿਤ ਦਸ ਮਿੰਟ ਬਾਅਦ ਮੈਨੂੰ ਫੋਨ ਕਰਦਾ ਵੀ ਭਾਜੀ, ਅੱਗ ਬਹੁਤ ਜ਼ਿਆਦਾ ਲੱਗ ਗਈ ਆ, ਤਾਂ ਤੁਸੀਂ ਛੇਤੀ ਆਓ। ਮੈਂ ਉਸੇ ਵੇਲੇ ਘਰੋਂ ਸਾਰਾ ਕੁਝ ਛੱਡ ਕੇ ਮੋਟਰਸਾਈਕਲ ਲੈ ਕੇ ਤੇ ਗੁਰਦਾਸਪੁਰ ਆਇਆ ਵਾਂ, ਤੇ ਮੈਂ ਆਣ ਕੇ ਵੇਖਿਆ ਵੀ ਸਾਰਾ ਕੁਝ ਸੜ ਕੇ, ਜਿਹੜਾ ਸਾਡੇ ਬੈਂਚ ਬੁੰਚ ਸੀ, ਕੁਰਸੀਆਂ, ਸਾਰਾ ਕੁਝ ਸੜ ਕੇ ਸਵਾਹ ਹੋ ਗਈਆਂ ਨੇ। ਭਾਜੀ, ਇਹ ਅੱਗ ਲਾਈ ਆ, ਲੱਗੀ ਨਹੀਂ ਅੱਗ ਹੈਗੀ, ਕਿਉਂਕਿ ਇੱਥੇ ਨਾ ਕੋਈ ਸਰਕਟ ਵਾ, ਨਾ ਕੋਈ ਬਿਜਲੀ ਆ, ਨਾ ਕੁਛ ਕਿਸੇ ਤਰ੍ਹਾਂ ਦੀ ਵੀ ਕੋਈ ਬਿਜਲੀ ਦੀ ਤਾਰ ਨਹੀਂ ਲੱਗਦੀ, ਕੁਛ ਨਹੀਂ ਹੈਗਾ ਕੋਈ ਜਿਹਦੇ ਨਾਲ ਸਾਰ ਮਤਲਬ ਸਰਕਟ ਹੋ ਸਕੇ। ਇਹ ਅੱਗ ਸਾਡੇ ਲਾਈ ਗਈ ਆ, ਕਿਸੇ ਨੇ ਜਾਣ ਬੁੱਝ ਕੇ ਲਾਈ ਆ। ਇਹਦਾ ਪਤਾ ਅਸੀਂ ਤਹਿ ਤੱਕ ਜਾਵਾਂਗੇ ਤੇ ਇਹਦਾ ਪਤਾ ਲਗਾਵਾਂਗੇ। ਇਹ ਕੋਈ ਵੀ ਹੋ ਸਕਦਾ, ਇਹ ਤਾਂ ਅਸੀਂ ਉਹਦਾ ਪਤਾ ਕਰਾਂਗੇ। ਕੁਛ ਵੀ ਹੋ ਸਕਦਾ ਜੀ, ਕੋਈ ਵੀ ਕਰ ਸਕਦਾ, ਪਰ ਇਹਦੇ ਵਿੱਚ ਇਹ ਆ ਵੀ ਕਿਸੇ ਨੇ ਜਾਣ ਕੇ ਸ਼ਰਾਰਤ ਕੀਤੀ ਆ, ਸਾਡੀ ਛਵੀ ਖਰਾਬ ਕਰਨ ਮਾਰਿਆ। ਇਹਦੇ ਵਿੱਚ ਵੇਖੋ ਜੀ, ਸਾਡਾ ਗਰੀਬਾਂ ਦਾ ਨੁਕਸਾਨ ਹੋਇਆ ਵਾ।
ਭਾਵੇਂ ਸਾਡੇ ਇਹਦੇ ਵਿੱਚ ਬੈਂਚ ਸੀਗੇ, ਨਾਲ ਦੁਕਾਨਾਂ ਹੋ ਰਹੀਆਂ ਭਾਜੀ, ਉਹਨਾਂ ਦਾ ਵੀ ਨੁਕਸਾਨ ਹੋ ਗਿਆ।
ਕੋਈ ਦਸਤਾਵੇਜ਼ ਵੀ ਹੋਣੇ ਜਾਂ ਕੁਝ?
ਬਿਲਕੁਲ ਹੈਗੇ ਵਿੱਚ ਇਹਦੇ ਸਾਡੇ ਦਸਤਾਵੇਜ਼ ਵੀ ਹੈਗੇ ਵਿੱਚ ਭਾਜੀ, ਜਿਹੜੇ ਸੜ ਕੇ ਸਵਾਹ ਹੋ ਗਏ ਬਿਲਕੁਲ, ਨਾ ਹੀ ਕਿਸੇ ਨੂੰ ਦੱਸਣ ਜੋਗੇ ਤੇ ਨਾ ਹੀ ਕਿਸੇ ਨੂੰ ਪੁੱਛਣ ਜੋਗੇ। ਇਹਦੇ ਵਿੱਚ ਆ ਵੀ ਜਿਹਨੇ ਵੀ ਅੱਗ ਲਾਈ ਆ, ਅਸੀਂ ਉਹਦੀ ਤਹਿ ਤੱਕ ਜਾਵਾਂਗੇ ਤੇ ਉਹਦਾ ਪਤਾ ਜ਼ਰੂਰ ਲਾਵਾਂਗੇ, ਤੇ ਜੇ ਸਾਨੂੰ ਪਤਾ ਲੱਗੇਗਾ ਤਾਂ ਉਹਦੀ ਛਿੱਤਰ ਪੇੜ ਵੀ ਜ਼ਰੂਰ ਕਰਾਂਗੇ। ਪ੍ਰਸ਼ਾਸਨ ਨੂੰ ਇਹ ਮੰਗ ਕਰਨੇ ਆ ਵੀ ਚਲੋ ਜੋ ਹੋ ਗਿਆ ਉਹ ਤੇ ਚਲੋ ਹੋ ਗਿਆ ਜੀ, ਤੇ ਤੁਸੀਂ ਵੀ ਥੋੜਾ ਜਿਹਾ, ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਚਲੋ ਤੁਸੀਂ ਵੀ ਥੋੜਾ ਜਿਹਾ ਪਤਾ ਲਗਾਇਆ ਜਾਵੇ ਵੀ ਇਹ ਕਿੰਨੇ ਸ਼ਰਾਰਤ ਕੀਤੀ ਆ, ਤੇ ਜੇ ਉਹ ਪਤਾ ਲਗਾਉਣਗੇ ਸਭ ਤੋਂ ਬੈਟਰ ਆ, ਜੇ ਅਸੀਂ ਨਹੀਂ ਤਾਂ ਅਸੀਂ ਪਤਾ ਲਗਾਵਾਂਗੇ, ਜਿਹੜਾ ਸਾਨੂੰ ਪਤਾ ਲੱਗੇਗਾ ਜਦੋਂ ਵੀ ਜਿਹੜਾ ਬੰਦੇ ਦਾ ਇਹਨੇ ਸ਼ਰਾਰਤ ਕੀਤੀ ਆ, ਅਸੀਂ ਉਹਨੂੰ ਲਿਆ ਕੇ ਪ੍ਰਸ਼ਾਸਨ ਦੇ ਹਵਾਲੇ ਕਰਾਂਗੇ। ਜੀ ਦੋਵਾਂ ਤਿੰਨਾਂ ਦੁਕਾਨਾਂ ਦਾ ਨੁਕਸਾਨ ਹੋਇਆ ਜੀ। ਇੱਕ ਲਾ ਕੇ ਸ਼ੱਕਰਾਂ ਵਾਲੀ ਆ, ਈ ਰਿਕਸ਼ੇ ਵਾਲੀ ਦੁਕਾਨ ਆ ਜਿਹੜੀ ਰਿਪੇਅਰ ਕਰਦੇ ਆ, ਇੱਕ ਸਾਡਾ ਖੋਖਾ ਵਾ, ਇੱਕ ਨਾਲ ਆਨੰਦ ਵਾਲੇ ਦਾ ਖੋਖਾ ਵਾ ਜਿਹੜੇ ਛੋਲਿਆਂ ਵਾਲੇ ਆ, ਉਹਨਾਂ ਦੇ ਵੀ ਅੰਦਰ ਨੁਕਸਾਨ ਹੋ ਗਿਆ ਭਾਜੀ ਕਾਫੀ।
ਸਾਨੂੰ ਨਾ ਅੱਠ ਵੱਜ ਕੇ ਦਸ ਮਿੰਟ ਤੇ ਕਾਲ ਆਉਂਦੀ ਹੈ ਵੀ ਵੈਟਰਨਰੀ ਹਸਪਤਾਲ ਦੇ ਨਾਲ ਖੋਖੇ ਨੂੰ ਅੱਗ ਲੱਗ ਗਈ ਆ। ਅਸੀਂ ਤੁਰੰਤ ਉਸ ਮੌਕੇ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਲੈ ਕੇ ਆਏ। ਦੋ ਤਿੰਨ ਮਿੰਟ ਚ ਅਸੀਂ ਇੱਥੇ ਪਹੁੰਚ ਗਏ ਹਾਂ। ਇੱਥੇ ਆ ਕੇ ਦੇਖਿਆ ਤੇ ਖੋਖੇ ਦੇ ਅੰਦਰ ਅੱਗ ਲੱਗੀ ਹੋਈ। ਕਾਰਨ ਤੇ ਸਰ ਕੋਈ ਕਹਿ ਨਹੀਂ ਸਕਦੇ ਅਜੇ ਫਿਲਹਾਲ।
ਤੇ ਅੱਗ ਤੇ ਕਾਬੂ ਪਾਇਆ ਗਿਆ?
ਹਾਂਜੀ, ਅੱਗ ਤੇ ਕਾਬੂ ਪਾਇਆ ਗਿਆ ਤਕਰੀਬਨ ਪੂਰਾ ਹੀ।
ਅਹ ਕੋਈ ਨੁਕਸਾਨ ਵਗੈਰਾ?
ਮਾਨਸਾ ਵਿੱਚ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਲਈ congress ਦੇ ਵੱਲੋਂ ਨੰਗਲ ਕਲਾਂ ਜ਼ੋਨ ਤੋਂ ਉਮੀਦਵਾਰ ਗੁਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਸਰਕਾਰ ਤੇ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਪਿਛਲੇ ਚਾਰ ਸਾਲਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਬਹੁਤ ਕੁਝ ਸਹਿਣ ਕੀਤਾ ਹੈ। ਵਿਧਾਨ ਸਭਾ ਚੋਣਾਂ ਦੌਰਾਨ ਹਰਾ ਕੇ ਇੱਕ ਨੌਜਵਾਨ ਨੂੰ ਗਵਾਇਆ ਗਿਆ ਅਤੇ ਮਾਨਸਾ ਦਾ ਵਿਕਾਸ ਨਹੀਂ ਹੋਇਆ। ਬਲਕੌਰ ਸਿੰਘ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣਾ ਧਰਮ ਸਮਝ ਕੇ ਇੱਕ ਚੰਗਾ ਪੜ੍ਹਿਆ ਲਿਖਿਆ ਨੌਜਵਾਨ ਚੁਣਨ।
ਹੱਥ ਜੋੜ ਕੇ ਫਤਿਹ ਬੁਲਾਉਂਦਾ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇੱਥੇ ਆ ਕੇ ਪਿੰਡ ਮੰਗਲ 'ਚ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਹਮੇਸ਼ਾ ਮੰਗਲ ਕਲਾਂ ਨੇ ਮੋਫਰ ਪਰਿਵਾਰ ਦਾ ਸਿਰ ਉੱਚਾ ਕੀਤਾ ਹੈ। ਚਾਹੇ ਉਹ ਸਰਪੰਚੀ ਦੀ ਚੋਣ ਹੋਵੇ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਦੀ ਹੋਵੇ, ਚਾਹੇ ਐਮਐਲਏ ਦੀ ਹੋਵੇ। ਤੁਹਾਡੇ ਵੱਲੋਂ ਸਾਨੂੰ ਪੂਰਾ ਹੌਸਲਾ, ਸਤਿਕਾਰ ਤੇ ਸਾਥ ਮਿਲਿਆ। ਮੈਂ ਅੱਜ ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਜੇ ਆਪਾਂ ਪਿੱਛੇ ਝਾਤ ਮਾਰੀਏ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਆਪਣੇ ਪਿੰਡ ਦੇ ਵਿੱਚ ਕੀ ਕੁਝ ਹੁੰਦਾ ਆਇਆ ਹੈ। ਤੇ ਹੁਣ ਤੁਸੀਂ ਜਿਹੜਾ ਨੌਜਵਾਨ ਚੁਣਿਆ, ਜਿੰਦਾ ਮੇਰਾ ਭਰਾ, ਤੁਸੀਂ ਪਤਾ ਹੈ ਇਹਨੇ ਕਿਵੇਂ ਤੁਹਾਡੇ ਇੱਕ ਮਿਸਾਲ ਪੈਦਾ ਕਰਤੀ ਇਲਾਕੇ ਦੇ ਵਿੱਚ ਕਿ ਨੰਗਲ ਕਲਾਂ ਨੂੰ ਨਸ਼ਾ ਰਹਿਤ ਬਣਾਤਾ। ਇਹ ਬਹੁਤ ਵੱਡੀ ਗੱਲ ਹੈ। ਅੱਜ ਪੰਜਾਬ, ਪੂਰਾ ਪੰਜਾਬ ਨਸ਼ੇ ਦੀ ਭੇਟ ਚੜਿਆ ਹੋਇਆ ਹੈ, ਗੈਂਗਸਟਰਵਾਦ ਦੀ ਭੇਟ ਚੜਿਆ ਹੋਇਆ ਹੈ। ਜਿਹੜਾ ਇਹ ਝਾੜੂ ਦੀ ਸਰਕਾਰ ਹੈ ਜਿਹਨੇ ਸੱਤਿਆਨਾਸ਼ ਕਰਤਾ, ਇਹ ਤੋਂ ਵੱਧ ਕੀ ਕੀ ਹੋ ਸਕਦਾ ਹੈ ਕਿ ਆਪਣੇ ਸਿੱਧੂ ਮੂਸੇ ਵਾਲਾ, ਜਿਹਨੇ ਇੱਕ ਇੱਕ ਪਛੜੇ ਹੋਏ ਇਲਾਕੇ ਦਾ ਨਾਂ ਦੁਨੀਆ ਦੇ ਵਿੱਚ ਇੱਕ ਮਿਸਾਲ ਬਣਾ ਕੇ ਪੈਦਾ ਕਰਤੀ, ਉਹਨੂੰ ਦਿਨ ਦਿਹਾੜੇ ਗੋਲੀਆਂ ਮਾਰੀਆਂ ਤੇ ਮੌਜੂਦਾ ਸਰਕਾਰ ਨੇ, ਇੱਥੋਂ ਜ਼ਿਲ੍ਹੇ ਦੀ ਪੁਲਿਸ ਨੇ ਚੌਵੀ ਘੰਟੇ ਤੱਕ ਕੋਈ ਨਾਕਾ ਨਹੀਂ ਲਾਇਆ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਮੇਰਾ ਕਹਿਣ ਦਾ।
ਹੋਰ ਖਬਰਾਂ ਦੇਖਣ ਲਈ ਬਣੇ ਰਹੋ India News Punjab ਦੇ ਨਾਲ। ਧੰਨਵਾਦ।